ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇੱਕ ਡਰ ਜਿਹੜਾ ਕਿ ਸਾਨੂੰ ਲਗਭਗ ਪਿਛਲੇ 4 ਸਾਲ ਤੋਂ ਡਰਾ ਰਿਹਾ ਹੈ, ਬੌਣਾ ਰੋਗ, ਮਧਰਾ ਰੋਗ, ਜਿਹੜਾ ਕਿ ਅਕਸਰ ਝੋਨੇ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਇਹਨੇ ਅੱਜ ਤੋਂ ਕੁਝ ਸਾਲ ਪਹਿਲਾਂ ਖੇਤਾਂ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਸੀਗਾ। ਇਹਦੇ ਕਰਕੇ ਸਾਡੇ ਨੂੰ ਇਹਦੇ ਪ੍ਰਤੀ ਸਾਵਧਾਨੀ ਵਰਤਣੀ ਪੈਂਦੀ ਹੈ। ਤਾਂ ਸਾਲ 2025 ਦੇ ਵਿੱਚ ਇੱਕ ਵਾਰ ਫਿਰ ਅਲੱਗ-ਅਲੱਗ ਜਗ੍ਹਾ ਤੋਂ ਇਹੋ ਜਿਹੇ ਫੋਨ ਆਉਣੇ ਸ਼ੁਰੂ ਹੋ ਗਏ ਨੇ ਕਿ ਸਾਡੇ ਖੇਤ ਦੇ ਵਿੱਚ ਬੂਟੇ ਮਧਰੇ ਰਹਿ ਗਏ ਆ, ਖੇਤ 'ਚ ਬੂਟੇ ਬੌਣੇ ਰਹਿ ਗਏ ਆ। ਤਾਂ ਉਸੇ ਨਾਲ ਸੰਬੰਧਿਤ ਮੈਂ ਗੱਲ ਤੁਹਾਡੇ ਨਾਲ ਇੱਥੇ ਕਰਨ ਜਾ ਰਿਹਾ ਕਿ ਹੁਣ ਆਪਾਂ ਕੀ ਕਰੀਏ, ਜਿਹੜਾ ਹੈਗਾ ਕੀ ਕਰਨਾ ਚਾਹੀਦਾ। ਤਾਂ ਸਾਵਧਾਨੀ ਕੀ ਕੀ ਆਪਾਂ ਇਹ 'ਚ ਵਰਤਣੀ ਹੈ। ਪਹਿਲਾਂ ਤੇ ਦੇਖ ਲਓ ਕਿ ਤੁਹਾਡੇ ਖੇਤ ਦੇ ਵਿੱਚ ਜਿਹੜੇ ਬਾਕੀ ਬੂਟੇ ਹੈ, ਉਹਨਾਂ ਦੇ ਨਾਲੋਂ ਇਹ ਬੂਟੇ ਦਾ ਕੱਦ ਛੋਟਾ ਰਹਿ ਜਾਏਗਾ, ਮਧਰਾ ਰਹਿ ਜਾਏਗਾ, ਬੌਣਾ ਰਹਿ ਜਾਏਗਾ। ਪਹਿਲੀ ਗੱਲ ਨੋਟ ਕਰਨ ਵਾਲੀ ਇਹ ਹੈਗੀ ਹੈ ਕਿ ਜਿਹੜਾ ਬੌਣਾ ਰੋਗ ਹੈ ਜਾਂ ਮਧਰਾ ਰੋਗ ਹੈ, ਇਹ ਇੱਕ ਵਾਇਰਸ ਦੇ ਨਾਲ ਫੈਲਦਾ, ਇੱਕ ਵਾਇਰਸ ਦੇ ਨਾਲ। ਤੇ ਜਿਹੜਾ ਇਹ ਵਾਇਰਸ ਹੈਗਾ, ਇਹ ਫੈਲਦਾ ਹੈਗਾ ਚਿੱਟੀ ਪਿੱਠ ਵਾਲੇ ਟਿੱਡੇ ਦੇ ਨਾਲ, ਜਾਂ ਜਿਹੜਾ ਹੈਗਾ ਚਿੱਟਾ ਜਾਂ ਤੇਲਾ ਹੁੰਦਾ ਝੋਨੇ ਦਾ, ਉਹਦੇ ਨਾਲ ਇਹ ਫੈਲਦਾ, ਇੱਕ ਬੂਟੇ ਤੋਂ ਦੂਜੇ ਬੂਟੇ ਜਾਂਦਾ ਹੈ। ਤੇ ਇਹਦਾ ਇਲਾਜ ਕੋਈ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਇਹਦਾ ਇਲਾਜ ਕੋਈ ਨਹੀਂ। ਇਸ ਦੀ ਗੱਲ ਮੈਂ ਕਿਉਂ ਕਰ ਰਿਹਾ? ਕਿਉਂਕਿ ਅੱਜ ਮੈਨੂੰ ਕਿਸਾਨ ਵੀਰ ਦਾ ਫੋਨ ਆਇਆ ਕਿ ਮੈਨੂੰ ਕੋਈ ਕਹਿ ਰਿਹਾ ਕਿ ਫਟਕੜੀ ਪਾ ਲਾ, ਤੇਰੇ ਮਧਰੇ ਬੂਟੇ ਠੀਕ ਹੋ ਜਾਣਗੇ। ਨਹੀਂ ਹੋਣਗੇ ਭਰਾਵੋ, ਨਹੀਂ ਹੋਣਗੇ। ਇੱਕ ਚੀਜ਼ ਦਾ ਧਿਆਨ ਰੱਖਿਓ ਜੋ, ਜੇ ਤੁਹਾਡੇ ਖੇਤ ਦੇ ਵਿੱਚ ਵਾਇਰਸ ਰੋਗ ਆ ਗਿਆ, ਤੁਹਾਡੇ ਖੇਤ ਪਿਛਲੇ ਸਾਲ ਆਇਆ ਸੀ ਲੇਕਿਨ ਤੇਲੇ ਦਾ ਹਮਲਾ ਨਹੀਂ ਹੋਇਆ, ਜਿਹਦੇ ਕਰਕੇ ਇਹ ਅੱਗੇ ਨਹੀਂ ਵਧਿਆ, ਤਾਂ ਅਸੀਂ ਇਹਨੂੰ ਥੋੜ੍ਹਾ ਜਿਹਾ ਲਾਈਟਲੀ ਲੈ ਲੈਂਦੇ ਹਾਂ ਕਿ ਕੋਈ ਗੱਲ ਨਹੀਂ, ਪਿਛਲੇ ਸਾਲ ਵੀ ਕੁਛ ਨਹੀਂ ਹੋਇਆ ਸੀ। ਲੇਕਿਨ ਤੁਸੀਂ ਯਾਦ ਕਰੋ, ਅੱਜ ਤੋਂ 3 ਜਾਂ 4 ਸਾਲ ਪਹਿਲਾਂ ਇਸ ਨੇ 80% ਤੱਕ ਫਸਲ ਤਬਾਹ ਕਰਤੀ ਸੀਗੀ। ਇਸ ਕਰਕੇ ਕੋਈ ਵੀ ਚੀਜ਼ ਇਹਨੂੰ ਨਹੀਂ ਰੋਕੇਗੀ। ਬੰਦੇ ਦੇ ਵਿੱਚ ਕਰੋਨਾ ਆਇਆ ਸੀ, ਆ ਜ਼ੁਕਾਮ ਲੱਗਦਾ ਹੈਗਾ, ਕੋਈ ਇਲਾਜ ਹੈਗਾ ਇਹਦਾ? ਕੋਈ ਇਲਾਜ ਨਹੀਂ ਹੈਗਾ। ਵਾਇਰਸ ਦਾ ਕੋਈ ਇਲਾਜ ਨਹੀਂ ਹੁੰਦਾ। ਜੇਕਰ ਤੁਹਾਡੇ ਖੇਤ ਦੇ ਵਿੱਚ ਮਧਰੇ ਬੂਟੇ ਹੈਗੇ ਐ ਜਾਂ ਬੌਣੇ ਬੂਟੇ ਹੈਗੇ ਐ, ਪਹਿਲਾ ਕੰਮ ਤਾਂ ਇਹ ਕਰੋ ਕਿ ਇੱਕ ਦੋ ਬੂਟੇ ਜਿਹੜੇ ਹੈਗੇ ਆ ਮਿੱਟੀ ਸਮੇਤ ਲਿਜਾ ਕੇ ਆਪਦੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਦਿਓ, ਤਾਂ ਕਿ ਉਹ ਚੈੱਕ ਕਰਕੇ ਦੱਸ ਸਕਣ ਕਿ ਇਹ ਬੌਣਾ ਰੋਗ ਹੈ ਜਾਂ ਨਹੀਂ ਹੈ। ਨੰਬਰ 2, ਕੋਈ ਵੀ ਬਿਮਾਰ ਦਵਾਈ ਇਹਦਾ ਇਲਾਜ ਨਹੀਂ ਕਰ ਸਕਦੀ। ਜਿੰਨੇ ਕੁ ਤੁਹਾਡੇ ਖੇਤ 'ਚ ਇਸ ਸਮੇਂ ਜਿਹੜੇ ਮੈਨੂੰ ਵੱਖ-ਵੱਖ ਜਗ੍ਹਾ ਤੋਂ ਫੋਨ ਆ ਰਹੇ ਹੈ ਕਿ 5 ਬੂਟੇ, 10 ਬੂਟੇ, 20 ਬੂਟੇ, ਇੰਨੇ ਕੁ ਬੂਟੇ ਹੈ, ਤਾਂ ਇਹਨਾਂ ਬੂਟਿਆਂ ਨੂੰ ਹੁਣੇ ਹੀ ਪੱਟ ਕੇ ਤੇ ਨੱਪ ਦੇਵੋ। ਜੇਕਰ ਤੁਸੀਂ ਕੋਈ ਕਹਿੰਦਾ ਜਿੰਕ ਕਰ ਲਾ, ਕੋਈ ਕਹਿੰਦਾ ਆਹ ਕਰ ਲਾ, ਉਹ ਕਰਦੇ ਰਹੋਗੇ ਤਾਂ ਤੁਹਾਡੇ ਲਈ ਨੁਕਸਾਨਦਾਇਕ ਹੋਏਗਾ। ਮੰਨ ਲਓ ਕਿ ਕੱਲ੍ਹ ਨੂੰ ਤੁਹਾਡੇ ਖੇਤ ਤੇਲੇ ਦਾ ਹਮਲਾ ਵੱਧ ਜਾਂਦਾ ਹੈ, ਤਾਂ ਇਸ ਬਿਮਾਰ ਬੂਟੇ ਦੇ ਵਿੱਚੋਂ ਮੰਨ ਲਓ ਕਿ ਇੱਥੇ ਜਿਹੜਾ ਹੈਗਾ ਉਹਨੇ ਚੂਸਿਆ, ਚੂਸ ਕੇ ਮੁੜ ਕੇ ਜਾ ਕੇ ਚੰਗੇ ਬੂਟੇ ਦੇ ਉੱਤੇ ਦੰਦੀ ਵੱਢੀ, ਫਿਰ ਦੂਜੇ ਦੇ ਜਾ ਕੇ ਦੰਦੀ ਤਾਂ ਨਹੀਂ ਵੱਢਦਾ, ਟੀਕਾ ਹੀ ਲਾਉਂਦਾ, ਤਾਂ ਉਹਦੇ ਨਾਲ ਸਾਰੇ ਬੂਟਿਆਂ 'ਚ ਵਾਇਰਸ ਫੈਲ ਜਾਣਾ ਤੇ ਤੁਹਾਡੇ ਬੂਟੇ ਖਰਾਬ ਹੋ ਜਾਣੇ।
ਇਹ ਗੱਲ ਠੀਕ ਸਮਝ ਗਏ? ਜੇ ਖੇਤ 'ਚ ਬੂਟੇ ਹੈਗੇ ਆ ਤਾਂ ਉਹ ਬੂਟੇ ਨੱਪ ਦੇਵੋ, ਇੱਕ ਨੰਬਰ। ਦੋ ਨੰਬਰ ਤੇ ਉਹਦਾ ਸੈਂਪਲ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਲਿਜਾ ਕੇ ਉਹਨੂੰ ਕਨਫਰਮ ਕਰੋ। ਜੇ ਕਨਫਰਮ ਹੋ ਜਾਂਦਾ ਹੈ, ਫਿਰ ਅਸੀਂ ਪੂਰੇ ਪੰਜਾਬ 'ਚ ਇਸ ਗੱਲ ਨੂੰ ਫੈਲਾ ਸਕਦੇ ਹਾਂ ਕਿ ਹਾਂ ਭਾਈ, ਇਹ ਪੱਕਾ ਹੋ ਗਿਆ ਕਿ ਹਰਿਆਣੇ ਦੇ ਵਿੱਚ, ਪੰਜਾਬ 'ਚ ਬੂਟੇ ਆ ਗਏ ਤੇ ਹੁਣ ਆਪਾਂ ਉਹਨਾਂ ਬੂਟਿਆਂ ਨੂੰ ਖਤਮ ਕਰੀਏ। ਕਲੀਅਰ? ਅਗਲੀ ਗੱਲ, ਹੁਣ ਇੱਕ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੈ। ਕਿਸਾਨ ਦਾ ਫੋਨ ਆਇਆ ਕਿ ਮੇਰੇ ਖੇਤ 'ਚ 40% ਬੂਟੇ ਬੌਣਾ ਰੋਗ ਨਾਲ ਪ੍ਰਭਾਵਿਤ ਹੋ ਗਏ। ਤਾਂ ਮੈਨੂੰ ਬੜਾ ਜਿਹੜਾ ਹੈਗਾ ਲੱਗਿਆ ਕਿੱਡੀ ਜਲਦੀ 40% ਬੂਟੇ ਕਿਵੇਂ ਹੋ ਸਕਦੇ ਹੈ। ਤਾਂ ਜਦੋਂ ਮੈਂ ਫੋਟੋ ਮੰਗਵਾਈ, ਵੀਡੀਓ ਮੰਗਾਈ, ਤਾਂ ਕੀ ਮਿਲਿਆ ਕਿ ਝੋਨਾ ਲੱਗਿਆ ਹੀ ਡੂੰਘਾ ਹੈ। ਪਹਿਲਾਂ ਜੱਟ ਥੱਲੇ ਬਣਾਈ, ਫਿਰ ਉੱਤੇ ਬਣਾਈ, ਫਿਰ ਉੱਤੇ ਬਣਾਈ, 20 ਦਿਨ ਹੋ ਗਏ, ਝੋਨਾ ਚੱਲਣਾ ਹੀ ਕਾਹਦਾ? ਜੇ ਡੂੰਘਾ ਲੱਗ ਗਿਆ 20 ਦਿਨ ਤਾਂ ਚੱਲਦਾ ਹੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੀ ਹੈ। ਤਾਂ ਉਹ ਚੀਜ਼ ਵੀ ਧਿਆਨ 'ਚ ਰੱਖੋ, ਕਿਤੇ ਨਾ ਕਿ ਡੂੰਘੇ ਲੱਗੇ ਬੂਟਿਆਂ ਤੇ ਬੌਣੇ ਬੂਟੇ ਸਮਝੀ ਜਾਓ, ਤਾਂ ਇਹ ਵੀ ਧਿਆਨ 'ਚ ਰੱਖੋ। ਅਗਲੇ ਸਾਲ ਵਾਸਤੇ ਇੱਕ ਗੱਲ ਪੱਲੇ ਬੰਨ੍ਹ ਲਓ ਕਿ ਜਦੋਂ ਜਿੰਨੀ ਦੇਰ ਤੱਕ ਲੋ ਨਹੀਂ ਚੱਲਦੀ, ਉਨੀ ਤੱਕ ਪਨੀਰੀਆਂ ਨਾ ਬੀਜਿਆ ਕਰੋ। ਮੈਂ ਤੁਹਾਨੂੰ ਇਸ ਤਰ੍ਹਾਂ ਸ਼ੁਰੂ 'ਚ ਹੀ ਕਿਹਾ ਸੀਗਾ ਕਿ ਆਪਾਂ ਗਲਤੀ ਕਰ ਰਹੇ ਹਾਂ ਕਿ ਪਨੀਰੀਆਂ ਜਲਦੀ ਬੀਜ ਰਹੇ ਹਾਂ ਤੇ ਬਿਮਾਰੀ ਆਏਗੀ। ਹੁਣ ਇੱਕ ਵੀਰ ਕਹਿੰਦਾ ਕਿ ਮੈਂ ਤਾਂ ਪਨੀਰੀ ਜਲਦੀ ਬੀਜੀ ਨਹੀਂ, ਮੇਰੇ ਖੇਤ 'ਚ ਬਿਮਾਰੀ ਕਿਵੇਂ ਆ ਗਈ? ਜਦੋਂ ਤੁਹਾਡੇ ਏਰੀਆ ਦੇ ਵਿੱਚ ਬੌਣਾ ਰੋਗ ਜਿਹੜਾ ਹੈਗਾ, ਉਹਦਾ ਵਾਇਰਸ ਜਿਉਂਦਾ ਹੈ, ਇਸ ਬੰਦੇ ਨੇ ਖੇਤ ਬੀਜਿਆ, ਇਹਦੇ ਖੇਤ 'ਚ ਬਿਮਾਰੀ ਆ ਗਈ, ਇਸ ਖੇਤ ਦੇ ਵਿੱਚੋਂ ਹੁਣ ਉਹ ਤੇਲੇ ਨਾਲ ਕਿਸੇ ਵੀ ਖੇਤ 'ਚ ਨੇੜੇ ਤੇੜੇ ਜਾ ਸਕਦਾ ਹੈ। ਤਾਂ ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖੋ, ਜੇ ਬੌਣੇ ਬੂਟੇ ਹੈਗੇ ਆ, ਹੁਣੇ ਨੱਪ ਲਓ, ਅੱਗੇ ਨਾ ਵਧਣ ਦਿਓ। ਜੇ ਕੱਲ੍ਹ ਨੂੰ ਖੇਤ ਤੇਲਾ ਆਉਂਦਾ ਤੇ ਅੱਗੇ ਵਧ ਸਕਦੇ ਆ। ਕੋਈ ਉੱਲੀ ਵਾਲੀ ਦਵਾਈ, ਕੋਈ ਫਟਕੜੀ, ਕੋਈ ਟੂਣਾ, ਕੋਈ ਜਾਦੂ ਇਹਨੂੰ ਕੋਈ ਰੋਕ ਨਹੀਂ ਸਕਦਾ। ਇਹਦਾ ਹੱਲ ਇਹੀ ਹੈ ਕਿ ਬੂਟੇ ਪੱਟ ਕੇ ਨੱਪ ਦਿਓ। ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਅੱਗੇ ਕਿਸਾਨਾਂ ਤੱਕ ਲੈ ਕੇ ਜਾਣਾ ਤੇ ਆਪਣੇ ਖੇਤ ਧਿਆਨ ਰੱਖੋ ਕਿ ਜੇ ਹੈਗੇ ਬੂਟੇ ਤਾਂ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਸੰਪਰਕ ਕਰੋ ਤੇ ਸੈਂਪਲ ਦੇਵੋ ਤੇ ਇਹਨੂੰ ਜਿਹੜਾ ਆਇਡੈਂਟੀਫਾਈ ਕਰਾਓ ਕਿ ਤੁਹਾਡੇ ਖੇਤ 'ਚ ਵਾਇਰਸ ਹੈ ਜਾਂ ਕੀ ਹੈ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ। ਬੌਣੇ ਬੂਟੇ ਪੱਟ ਕੇ ਨੱਪਣੇ ਨੇ, ਇਹ ਗੱਲ ਯਾਦ ਰੱਖਿਓ। ਮਿਹਰਬਾਨੀ।